ਕੀ ਨਾਮ ਹੈ ਜੀ ਤੁਹਾਡਾ ਔਰ ਇਹ ਜਿਹੜੀ ਤਸਵੀਰਾਂ ਬੱਚੇ ਵੱਲੋਂ ਬਣਾਈਆਂ ਗਈਆਂ ਨੇ ਔਰ ਕਿਸ ਤਰ੍ਹਾਂ ਦੇਖਦੇ ਹੋ ਇਸ ਬੱਚੇ ਦੇ ਟੈਲੈਂਟ ਨੂੰ?
ਮੇਰਾ ਨਾਮ ਰਜੀਵ ਮਹਾਜਨ ਹੈ, ਧਾਰੀਵਾਲ ਤੋਂ ਬਿਲੋਂਗ ਕਰਨਾ ਮੈਂ। ਇਹ ਮੇਰਾ ਭਤੀਜਾ ਪਰਮ ਮਹਾਜਨ, ਇਹ ਬੋਲਣ ਤੇ ਸੁਣਨ ਤੋਂ ਅਸਮਰਥ ਸੀਗਾ ਬਚਪਨ ਤੋਂ ਹੀ, ਤੇ ਲੇਕਿਨ ਪਰਮਾਤਮਾ ਨੇ ਇੱਕ ਗੋਡ ਗਿਫਟ ਦਿੱਤਾ। ਇਹਦਾ ਟੈਲੈਂਟ, ਸਕੈਚ ਬਹੁਤ ਵਧੀਆ ਬਣਾਉਂਦਾ, ਪੇਂਟਿੰਗ ਬਹੁਤ ਸੋਹਣੀ ਕਰਦਾ, ਬਹੁਤ ਸੋਹਣੀ ਪੇਂਟਿੰਗ ਕਰਦਾ ਹੈ। ਇਹਦੇ 'ਚ ਕੁਛ ਪੇਂਟਿੰਗਸ ਕੀਤੀਆਂ, ਤੁਹਾਨੂੰ ਦਿਖਾਨਾ ਮੈਂ, ਬਹੁਤ ਵਧੀਆ ਪੇਂਟਿੰਗਸ ਕੀਤੀ ਦੀਆਂ ਇਹਨਾਂ ਨੇ।
ਸੋ ਪਰਵ ਕਿਹੜੀ ਕਲਾਸ ਤੱਕ ਪੜ੍ਹ ਚੁੱਕਾ ਹੈ ਔਰ ਹੁਣ ਅੱਗੇ ਫਰਦਰ ਕੀ ਕਰ ਰਿਹਾ ਹੈ?
ਪਰ ਉਹਨੇ 10th ਕਰ ਲਈ ਹੈ ਜੀ, ਨਾਰਮਲ ਸਕੂਲ 'ਚ ਹੀ 10th ਕੀਤੀ ਇਹਨੇ।
ਔਰ ਹੁਣ ਫਿਲਹਾਲ ਕੀ ਕਰ ਰਿਹਾ?
ਫਿਲਹਾਲ ਕੁਛ ਨਹੀਂ ਕਰ ਰਿਹਾ।
ਔਰ ਪ੍ਰਸ਼ਾਸਨ ਕੋ ਔਰ ਸਰਕਾਰ ਕੋ ਕੀ ਤੁਸੀਂ ਮੰਗ ਕਰਦੇ ਹੋ ਕਿ ਪਰਵ ਦਾ ਟੈਲੈਂਟ ਨੂੰ ਦੇਖਦੇ ਹੋਏ?
ਹਾਂ ਹਾਂ, ਮੈਂ ਤੇ ਸਰਕਾਰ ਤੇ ਕੀ ਮੰਗ ਕਰਨੀ ਕਿ ਬੱਚਾ ਇਸ ਵੇਲੇ ਸੈਟਿੰਗ ਲਾਈਫ ਦੇ ਵਿੱਚ ਆਪਣੇ ਆਪਣਾ ਕੋਈ ਇਹਨੂੰ ਕੋਈ ਐਸਾ ਕੋਈ ਮਿਲ ਜੇ, ਕੋਈ ਰੁਜ਼ਗਾਰ ਮਿਲ ਜੇ, ਤਾਂ ਕਿ ਆਪਣਾ ਜੀਵਨ ਹੈ ਸੁਧਾਰ ਸਕੇ।
ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਬੱਚੇ ਦੇ ਟੈਲੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੇਰਾ ਨਾਮ ਜੀ ਮੋਨਿਕਾ ਹੈ। ਇਹ ਮੇਰਾ ਬੱਚਾ ਹੈ, ਇਹਨੂੰ ਸ਼ੁਰੂ ਤੋਂ ਹੀ ਕਾਫੀ ਟੈਲੈਂਟ ਸੀ ਇਸ ਕੰਮ 'ਚ। ਵੈਸੇ ਲਾਕਡਾਊਨ 'ਚ ਕਾਫੀ ਇਹਨੇ ਚੀਜ਼ਾਂ ਬਣਾਈਆਂ। ਉਹਦੇ ਹਿਸਾਬ ਨਾਲ ਦੇਖਦੇ ਅਸੀਂ ਸੋਚਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਇਹਨੂੰ ਕੋਈ ਨੌਕਰੀ ਮਿਲ ਜੇ।
ਇਹ ਜਿਹੜੀ ਪ੍ਰੋਬਲਮ ਸੀਗੀ ਪਰਵ ਨੂੰ, ਇਹ ਬਚਪਨ ਤੋਂ ਸੀ?
ਹਾਂਜੀ, ਬਚਪਨ ਤੋਂ ਹੀ ਇਹਨੂੰ ਇਹ ਪ੍ਰੋਬਲਮ ਸੀ, ਪਰ ਇਹਨੇ ਸਾਨੂੰ ਰਿਅਲਾਈਜ਼ ਨਹੀਂ ਹੋਣ ਦਿੱਤਾ। ਇਹਨੇ ਫ੍ਰੀ ਟਾਈਮ ਤੇ ਕੁਛ ਨਾ ਕੁਛ ਬਣਾਉਂਦਾ ਰਿਹਾ ਸੀ। ਉਹਦੇ ਨਾਲ ਇਹਨੂੰ ਕਾਫੀ ਅੱਛੇ ਸਕੈਚ ਬਣਾਉਣੇ ਵੀ ਸ਼ੁਰੂ ਕੀਤੇ ਸੀ। ਬਾਕੀ ਹੋਰ ਵੀ ਟੈਲੈਂਟ ਇਹਦੇ 'ਚ ਬਹੁਤ ਜ਼ਿਆਦਾ ਹੈਗਾ ਵਾ। ਅਸੀਂ ਪ੍ਰਸ਼ਾਸਨ ਵੱਲੋਂ ਇਹੋ ਮੰਗ ਕਰਨੇ ਹਾਂ ਕਿ ਇਹਨੂੰ ਕਿਤੇ ਨਾ ਕਿਤੇ ਨੌਕਰੀ ਮਿਲ ਜੇ।
ਹੁਣ ਤੱਕ ਕਿਹੜੇ ਕਿਹੜੇ ਜਿਹੜੇ ਸਕੈਚ ਹੈ ਪਰਵ ਬਣਾ ਚੁੱਕਿਆ?
ਇਹਨੇ ਜੀ ਸ਼ਿਵਰਾਤਰੀ ਤੇ ਸ਼ੰਕਰ ਭਗਵਾਨ ਦਾ ਪਰਿਵਾਰ ਬਣਵਾਇਆ, ਗਣੇਸ਼ ਜੀ ਦੀ ਮੂਰਤੀ ਬਣਾਈ ਹੈ, ਹੋਰ ਰਾਧਾ ਕ੍ਰਿਸ਼ਨ ਦੀ ਮੂਰਤੀ ਬਣਾਈ ਹੈ, ਹੋਰ ਕਾਫੀ ਸਕੈਚ ਬਣਾਏ ਆ ਇਹਨੇ।
नाम है महाजन। तो ये मेरे सामने मेरे भैया बैठे हैं, उनका आज मैं आपको टैलेंट दिखाने लगा हूँ। ये भगवान शिव जी की उन्होंने फोटो बनाई है, ये काली माता जी की बनाई है, सारी फोटोज बनाई है भगवान जी की। ये देखिए, ये गणेश जी की बनाई है, ये हनुमान जी की बनाई है और ये अपनी आइस की बनाई है। भगवान गणेश जी का स्केच बनाया और बहुत सुंदर बनाया। और एक मैंने आपको दिखाना था, वो उन्होंने बहुत सुंदर बनाया है। ये परब भैया ने राम राम लिख के हनुमान जी की फोटो बनाई है।